ਸਤਿਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਕਬੇ ਬਾਚ ਬੇਨਤੀ ਚੌਪਈ ਪਾਤ ਸਾਹੀ ਦਸਮੀ ਅਮਰੇ ਕਰੋ ਹਾਥ ਦਰ ਚਾ ਪੂਰਨ ਹੋਏ ਚਿਤ ਕੀ ਇਚਾ ਤਵ ਚਰਨਨ ਮਾਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਅਮਰੇ ਦੁਸ਼ਟ ਸਬੈ ਤੁਮ ਘਾਵਹੁ ਆਪ ਹਾਥ ਦੇ ਮੋਹਿ ਬਚਾਵਹੁ ਸੋ ਕੀ ਬਸੈ ਮੋਰੋ ਪਰਿਵਾਰਾ ਸੇਵਕ ਸੇਕ ਸਬੈ ਕਰਤਾਰਾ ਮੋਰ ਚਾਨੈ ਜਿਗਰ ਦਿਖਰੀ ਐ ਸਬੈਰਨ ਕੋ ਆਜ ਸੰਗਰੀ ਐ ਕੋਰਨ ਹੋਏ ਹਮਾਰੀ ਆਸਾ ਤੋਰ ਭਯਨ ਕੀ ਰਹਿ ਪਿਆਸਾ ਤੁਮਹਿ ਸਾੜ ਕੋਈ ਆਵਰ ਨਾ ਧਿਆਉ ਜੋ ਬਰ ਚਾਹੋ ਸੁ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਦਾਰ ਹੈ ਚੋਂ ਚੋਂ ਸਤਰ ਹਮਾਰੇ ਮਾਰੀ ਹੈ ਮਾਪ ਹਾਥ ਤੇ ਮੁਝੇ ਅਭਰੀਏ ਮਰਨ ਕਾਲ ਕਾ ਤਰਾਸ ਨਿਵਰੀਏ ਓ ਜੋ ਸਦਾ ਹਮਾਰੇ ਪਛਾ ਸ੍ਰੀ ਅਸਤੋ ਚੂ ਘਰ ਹੋਰ ਚਾ ਰਾਖ ਲਿਓ ਮਹਾਰਾਖ ਹਨਹਾਰੇ ਸਾਹਿਬ ਸੰਤ ਸਹਾਏ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤਮਹ ਪਰੇ ਚਤਰ ਦਸ ਗਾਂਤਾ ਕਾਲ ਪਾਇ ਬ੍ਰਹਮਾ ਬਵਤਰਾ ਕਾਲ ਪਾਇ ਸਿਵ ਜੂ ਅਵਤਰਾ ਕਾਲ ਪਾਇ ਕਰ ਬੇਸਨ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋਗੀ ਸਿਵ ਕੀਓ ਬੇਦਰਾਜ ਬ੍ਰਹਮਾ ਜੂਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ जावनकाल काल सब जगत बनायो देव दैत जचन उपजायो एक अवतारा सोई गुरु हमारा हु नमस्कार नमस्कारि को हमारी, सकल प्रजा सेवकन को शव सिवगुण सुख दियो सदरन को पल कड के आंतर की जानत भले भरे की पीर पहचानत चीटी ते असथूला सब पार कृपा दृष्ट कर संतन दुख पाए ते दुखी सुख पाए साधन के सुखी एक एक की पीर पछाने घर घर के पड़बड़ की जाने जब तरक ग्रा कर तारा प्रजा तरत तब देही अपारा जब आकर करत हो कब हो तो मैं मिलत देहे तर सब हो ਜੇਤੇ ਬਾਦਨਾ ਸ੍ਰੇਸ਼ਟ ਸਬ ਬਤਾਰੇ ਆਪ ਆਪਣੀ ਬੋਜ ਉਚਾਰੇ ਤੁਮ ਸਭ ਹੀ ਤੇ ਰਹਤ ਨਰਾਲਮ ਜਾਣਤ ਬੇਦ ਭੇਦ ਅਰ ਆਲਮ ਨਰਨਕਾਰ ਨਰਵਕਾਰ ਨਰਲੰਬ ਆਦ ਅਨੀਲ ਅਨਾਦ ਅਸੰਭ ਤਾਕਾ ਮੂੜ ਉਚਾਰਤ ਭੇਦਾ ਜਾ ਕੋ ਭੇਵਨਾ ਪਾਵਤ ਬੇਦਾ ਤਾਕੋ ਕਿਰਪਾ ਹੰ ਹਨਮਾਨਤ ਮਹਾ ਮੂੜ ਕਛ ਭੇਦ ਨਾ ਜਾਣਤ महा देव को कहत सदा सेवनरन कार काचनतਨफव आप आपनी බोध है جيਤ बनातप न पनਤ हिਤਤ तम्रा ਲखाना जाय पसारा कहබीद सजा प्रथम संसारा एक करपा ਨपसरपा रਕ औररावने पूपा अਜचज सेतजਕਨ उਤपजखाਨ බहर रचਦਨ. ਕਹੋ ਫੂਲ ਰਾਜਾ ਹਵੇ ਬੈਠਾ ਕਹੋ ਸਿਮਟ ਭਿਆਸ ਅੰਗਰੇ ਕੈਟਾ ਸਕਲੇ ਸ੍ਰੇਸ਼ਟ ਦਿਖਾਇਆ ਚੰਪਾਵ ਆਤ ਜਗਾਤ ਸਰੂਪ ਸਿਯੰ ਭਾਵ ਅਬਰਚਾ ਮੇਰੇ ਤਮ ਕਰੋ ਸਿਖ ਉਪਾਰ ਆ ਸਿਖ ਸੰਗਰੋ ਦੁਸ਼ਟ ਜیتے ਓਟਵ ਤੁਤ ਪਾਤਾ ਸਖਲ ਮਲੇਚ ਗੋਰ ਰੰਗਾਤਾ ਜੇ ਅਸੇ ਤੂਜ ਤਵ ਸਰਨੀ ਪ੍ਰੇਤਨ ਕੇ ਦੁਸ਼ਟ ਦੁਗਤ ਹਵੇ ਮਰੇ ਔਰਖ ਜਾਵਨ ਪਾਗ ਪਰੇ ਤਿਹਾਰੇ ਤਨ ਕੇ ਤਮ ਸੰਕਟ ਸਬ ਟਾਰੇ ਜੋ ਕਲ ਕੋ ਇਕ ਬਾਰ ਆਇ ਹੈ ਤਾ ਕੇ ਕਾਲ ਨਿਕਟ ਨੇ ਆਇ ਹੈ ਕਰ ਚਾ ਹੋਏ ਤਾਹੇ ਸਭ ਕਾਲਾ ਡੋਸ਼ਟ ਅਰੇਸ਼ਟ ਤ੍ਰੇਤ ਕਾਲਾ ਕਰਪਾ ਦ੍ਰਿਸ਼ਟ ਤਨ ਜਾਹੇ ਨਿਹਰ ਹੋ ਤਾ ਕੇ ਤਾਪ ਤਨਕ ਮੋਹਰ ਹੋ ਅਰਦ ਸਦ ਕਰਮ ਸਭ ਹੋਈ ਦੁਸ਼ਟ ਚਾਵ ਸਹਿ ਸਕੈ ਨ ਕੋਈ ਏਕ ਬਾਰ ਜਿੰਤ ਮੈਂ ਸੰਬਾਰਾ ਕਾਲ ਫਾਸਤੇ ਤਾਹਿ ਉਬਾਰਾ ਜੈ ਨਰ ਨਾਮ ਤੇ ਹਰ ਕਾਹ ਦਰਦ ਦੁਸ਼ਟ ਦੁਖ ਤੇ ਰਹਾ ਕਾਰਕ ਕੇ ਤਮੈ ਸਰਨ ਤਿਹਾਰੀ ਆਪ ਹਾਥ ਦੇ ਲਿਹੁ ਬਾਰੀ ਸਰਬ ਠੌਰ ਮੋਹ ਸਹਾਈ ਦੁਸ਼ਟ ਤੋ ਤੇ ਲਿਹੁ ਬਚਾਈ ਸਤਿਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਕਬੇ ਉਹ ਬਾਚ ਬੇਨਤੀ ਚਉਪਈ ਪਾਠ ਸਹੀ ਦਸਮੀ ਅਮਰੇ ਕਰੋ ਹਾਥ ਦਰ ਚਾ ਪੂਰਨ ਹੋਏ ਚਿਤ ਕੀ ਇਚਾ ਤਵ ਚਰਨਨ ਮਾਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਅਮਰੇ ਟੁਸਟ ਸਬੈ ਤੁਮ ਘਾਵ ਹੋ ਆਪ ਹਾਥ ਦੇ ਮਹੇ ਬਚਾਵ ਹੋ सुखी बस मोर परिवार सेवक सेक सब कर तारा मोर अच्छा न दिखरी है सब बैरन को आज संगरी है पूरन होए हमारी आशा तोर भजन की रह प्यासा तुम है चाड़ कोई अवर ना त्याऊ जो बर चाहो सुतुम ते पाऊ ਸੇਵਕ ਸਿੱਖ ਹਮਾਰੇ ਤਾਰੀ ਹੈ ਚੋਂ ਚੋਂ ਸਤਰ ਹਮਾਰੇ ਮਾਰੀ ਹੈ ਮਾਪ ਹਾਤ ਦੇ ਮੁਝੇ ਅਭਰੀਏ ਮਰਨ ਕਾਲ ਦਾ ਤਰਾਸ ਨਿਵਰੀਏ ਓ ਜੋ ਸਦਾ ਹਮਾਰੇ ਪਚਾ ਸ੍ਰੀ ਅਸਤੋਚੂ ਘਰ ਹੋਰ ਚਾ ਰਾਖ ਲੈ ਹੋ ਮਹਾਰਾਖਨ ਹਾਰੇ ਸਾਹਿਬ ਸੰਤ ਸਹਾਏ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤਮਹ ਪਰੇ ਚਤਰ ਤਸ ਕਾਂਤਾ ਕਾਲ ਪਾਇ ਬ੍ਰਹਮਾ ਬਵਤਰਾ ਕਾਲ ਪਾਇ ਸਿਵ ਜੂ ਅਵਤਰਾ ਕਾਲ ਪਾਇ ਕਰ ਬੇਸਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆ ਤਮਾਸਾ ਜਵਨ ਕਾਲ ਜੋਗੀ ਸਿਵ ਕੀਓ ਬੇਦਰਾਜ ਬ੍ਰਹਮਾ ਜੂਤੀਓ ਜਵਨ ਕਾਲ ਸਭ ਲੋਗ ਸਵਾਰ ਨਮਸਕਾਰ ਹੈ ਤਾਹੇ ਹਮਾਰਾ जावनकाल काल सब जगत बनायो देव दैत जचन उपजायो एक अवतारा सोई गुरु हु हमारा नमस्कार सकल प्रजा जी सेवकन को सिव गुण सुख दियो सदरन को पल मोहब कि कडगड के आंतर की जानत, पले बरे की पीर पहचानत चीटी ते असथूला सब पार कृपा दृष्ट कर भूला संतन दुख पाए ते दुखी सुख पाए साधन के सुखी एक एक की पीर पछाने घर घर के पड़बड़ की जाने जब उत करक करता कर तारा प्रजा तरत तब देही अपारा जब आ करत हो कब हो तो मैं मिलत देहि तर सब हो jete badna shreshth sab batare aap apni boju ucharay tum sabhi te rahat niralam janat ved bhed ar alam narankar narvkar narlambaat anil anad asamb ta ka mod ucharat bheda ja ko pevana pavat bheda ta ko kripa hal hanumanat maha mod kas bhedna janat महा देव को कहਤ सदा सेवनर कारका चੀनत නहफव आपਆपनी බध है جيਤ बਰणਤpē नප नਤ हिਤਤ तम्रा ਲखाना जाय पसारा कहබीਦ सजा प्र सससारा ඒਕਰपा ਨपसरपा रਕपराव नहीं पूपा अਜचරज सेਤਜਕਨ उਤपජखाਨ බहर රचਦන්නේ. ਕਹੋ ਫੂਲ ਰਾਜਾ ਹਵੇ ਬੈਠਾ ਕਹੋ ਸਿਮਟ ਭਿਆਸ ਅੰਗਰੇ ਕੈਟਾ ਸਕਲੇ ਸ੍ਰੇਸ਼ਟ ਦਿਖਾਇਆ ਚੰਪਾਵ ਆਤ ਜਗਾਤ ਸਰੂਪ ਸਿਯੰ ਭਾਵ ਅਬਰਚਾ ਮੇਰੇ ਤਮ ਕਰੋ ਸਿਖ ਉਪਾਰ ਆ ਸਿਖ ਸੰਗਰ ਡੋਸ਼ਟ ਜیتے ਓਟਵ ਤੁਤ ਪਾਤਾ ਸਖਲ ਮਲੇਚ ਗੋਰ ਰਨ ਕਾਤਾ ਜੇ ਅਸੇ ਤੋਜ ਤਵ ਸਰਨੀ ਪ੍ਰੇਤਨ ਕੇ ਜੋਸ਼ਟ ਦੁਗਤ ਹਵੇ ਮਰੇ ਪਰਖ ਜਾਵਨ ਪਾਗ ਬਰੇ ਤਿਹਾਰੇ ਤਨ ਕੇ ਤਮ ਸੰਕਟ ਸਬ ਟਾਰੇ ਜੋ ਕਲ ਕੋ ਇਕ ਬਾਰ ਆਇ ਹੈ ਤਾ ਕੇ ਕਾਲ ਨਿਕਟ ਨੇ ਆਹੈ ਕਰ ਚਾ ਹੋਏ ਤਾਹੇ ਸਭ ਕਾਲਾ ਡੋਸ਼ਟ ਅਰਿਸ਼ਟ ਤ੍ਰੇਤ ਕਾਲਾ ਕਰਪਾ ਦ੍ਰਿਸ਼ਟ ਤਨ ਜਾਹੇ ਨਿਹਰ ਹੋ ਤਾ ਕੇ ਤਾਪ ਤਨਕ ਮੋਹਰ ਹੋ ਰੇ ਦਸੈਦ ਕਰਮ ਸਭ ਹੋਈ ਦੁਸ਼ਟਿ ਸ਼ਵਸ਼ ਸਕੇ ਨ ਕੋਈ ਏਕ ਬਾਰ ਜਿੰਤ ਮੈਂ ਸੰਭਰ ਆਕਾਲ ਵਾਸਤੇ ਤਾਹ ਯ ਬਾਰਾ ਜੇ ਨਰ ਨਾਮ ਤੇ ਹਰ ਕਾਹ ਦਰਦ ਦੁਸ਼ਟ ਦੁਗਤੀ ਰਹਾ\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\, ਸਤਿਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਕਬੇ ਬਾਚ ਬੇਨਤੀ ਚੌਪਈ ਪਾਤ ਸਹੀ ਦਸਮੀ ਅਮਰੇ ਕਰੋ ਹਾਥ ਦਰ ਚਾ ਪੂਰਨ ਹੋਏ ਚਿਤ ਕੀ ਇਚਾ ਤਵ ਚਰਨਨ ਮਾਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਬੈ ਤੁਮ ਘਾਵਹੁ ਆਪ ਹਾਥ ਦੇ ਮਹੇ ਬਚਾਵਹੁ ਸੁਖੀ ਬਸੈ ਮੋਰੋ ਪਰਿਵਾਰ ਸੇਵਕ ਸੇਖ ਸਬੈ ਕਰਤਾਰ ਮੋਰ ਚਾਹ ਨੈ ਜਿਗਰ ਦਗਰੀ ਐ ਸਬੈ ਰਨ ਕੋ ਆਜ ਸੰਗ ਰੀਐ ਕੋਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮਹਿ ਸਾੜ ਕੋਈ ਆਵਰ ਨਾ ਧਿਆਉ ਜੋ ਵਰ ਚਾਹੋ ਸੁ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰੇ ਹੈ ਚੋਂ ਚੋਂ ਸਤਰ ਹਮਾਰੇ ਮਾਰੀ ਹੈ ਮਾਪ ਹਾਤ ਦੇ ਮੁਝੇ ਅਭਰੀਏ ਮਰਨ ਕਾਲ ਦਾ ਤਰਾਸ ਨਿਵਰੀਏ ਹੋ ਜੋ ਸਦਾ ਹਮਾਰੇ ਪਛਾਹ ਸ੍ਰੀ ਅਸਤੋ ਚੂ ਘਰ ਹੋਰ ਚਾ ਰਾਖ ਲੈ ਹੋ ਮਹਰਾ ਹਨਹਾਰੇ ਸਾਹਿਬ ਸੰਤ ਸਹਾਏ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤਮਹ ਪਰੇ ਚਤਰ ਤਸ ਕਾਂਤਾ ਕਾਲ ਪਾਇ ਬ੍ਰਹਮਾ ਬਵਤਰਾ ਕਾਲ ਪਾਇ ਸਿਵ ਜੂ ਅਵਤਰਾ ਕਾਲ ਪਾਇ ਕਰ ਬੇਸਨ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋਗੀ ਸਿਵ ਕੀਓ ਬੇਦਰਾਜ ਬ੍ਰਹਮਾ ਜੂਤੀਓ ਜਵਨ ਕਾਲ ਸਭ ਲੋਗ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ जावनकाल काल सब जगत बनायो देव दैत जचन उपजायो एक अवतारा सोई गुरु हमारा हु नमस्कार नमस्कारहि को हमारी सकल प्रजा आप सवारी सेवकन को शिव सेव गुण सुख दियो सतरन को कड कड के आंतर की जानत भले बरे की पीर पहचानत चीटी ते असथूला सब पार कृपा दृष्ट कर भूला संतन दुख पाए ते दुखी सुख पाए साधन के सुखी एक एक की पीर पछाने घर घर के पड़बड़ की जाने जब तरक ग्रा कर तारा प्रजा तरत तब देही अपारा जब आकर करत हो कब हो तो मैं मिलत देहे तर सब हो ਜੇਤੇ ਬਾਦਨਾ ਸ੍ਰੇਸ਼ਟ ਸਬ ਬਤਾਰੇ ਆਪ ਆਪਣੀ ਬੋਜ ਉਚਾਰੇ ਤੁਮ ਸਭ ਹੀ ਤੇ ਰਹਤ ਨਰਾਲਮ ਜਾਣਤ ਬੇਦ ਭੇਦ ਅਰ ਆਲਮ ਨਰਨਕਾਰ ਨਰਬਕਾਰ ਨਰਲੰਬ ਆਤ ਅਨੀਲ ਅਨਾਦ ਅਸੰਭ ਤਾਕਾ ਮੋੜ ਉਚਾਰਤ ਭੇਦਾ ਜਾ ਕੋ ਭੇਵਨਾ ਪਾਵਤ ਬੇਦਾ ਤਾਕੋ ਕਿਰਪਾ ਹਨ ਹਨਮਾਨਤ ਮਹਾ ਮੋੜ ਕਛ ਭੇਦ ਨਾ ਜਾਣਤ महा देव को कहत सदा सेवनरन कारका चनतන पव आप आपनी බध है जति बरनातपन पन तो हिਤ तम्रा ලखाना जाय पसारा कहැබद saja प्र समससाराඒකपा peसरपा रवने पपा अजचරज सेतजni उतපුजखान බहर රचන්නේ. ਕਹੋ ਫੂਲ ਰਾਜਾ ਹਵੇ ਬੈਠਾ ਕਹੋ ਸਿਮਟ ਭਿਆਸ ਅੰਗਰੇ ਕੈਟਾ ਸਕਲੇ ਸ੍ਰੇਸ਼ਟ ਦਿਖਾਇਆ ਚੰ ਭਾਵ ਆਤ ਜਗਾਤ ਸਰੂਪ ਸਿਆਮ ਭਾਵ ਅਬਰਚਾ ਮੇਰੇ ਤਮ ਕਰੋ ਸਿਖ ਉਪਾਰ ਅ ਸਿਖ ਸੰਗਰੋ ਦੋਸ਼ਟ ਜیتے ਉਟਵਤੁਤ ਪਾਤਾ ਸਖਲ ਮਲੇ ਚਗੋਰ ਰਨ ਕਾਤਾ ਜੀ ਅਸੇ ਤੂਜ ਤਵ ਸਰਨੇ ਪ੍ਰੇਤਨ ਕੇ ਦੋਸ਼ਟ ਦੁਗਤ ਹਵੇ ਮਰੇ ਪਰਖ ਜਾਵਨ ਪਾਗ ਬਰੇ ਤਿਹਾਰੇ ਤਨ ਕੇ ਤਮ ਸੰਕਟ ਸਬ ਟਾਰੇ ਜੋ ਕਲ ਕੋ ਇਕ ਬਾਰ ਤੇ ਆਇ ਹੈ ਤਾ ਕੇ ਕਾਲ ਨਿਕਟ ਨੇ ਆਹ ਕਰ ਚਾ ਹੋਏ ਤਾਹੇ ਸਭ ਕਾਲਾ ਡੋਸ਼ਟ ਅਰਿਸ਼ਟ ਤਰੇ ਤਤ ਕਾਲਾ ਕਰ ਪਾ ਦ੍ਰਿਸ਼ਟ ਤਨ ਜਾਹੇ ਨਿਹਰੇ ਹੋ ਤਾ ਕੇ ਤਾਪ ਤਨਕ ਮਹਰੇ ਹੋ ਅਰੇ ਦਸੈਦ ਕਰਮ ਸਭ ਹੋਈ ਦੁਸ਼ਟਿ ਸ਼ਵਸ਼ ਸਕੇ ਨ ਕੋਈ ਏਕ ਬਾਰ ਜਿੰਤ ਮੈਂ ਸੰਭਾਰ ਆਕਾਲ ਵਾਸਤੇ ਤਾਹੇ ਉਬਾਰਾ ਜੇ ਨਰ ਨਾਮ ਤੇ ਹਰ ਕਾਹ ਦਰਦ ਦੁਸ਼ਟ ਦੁਗਤੀ ਰਹਾ\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\, ਸਤਿਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਕਬੇ ਬਾਚ ਬੇਨਤੀ ਚੌਪਈ ਪਾਤ ਸਾਹੀ ਦਸਮੀ ਅਮਰੇ ਕਰੋ ਹਾਥ ਦਰ ਚਾ ਪੂਰਨ ਹੋਏ ਚਿਤ ਕੀ ਇਚਾ ਤਵ ਚਰਨਨ ਮਾਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਅਮਰੇ ਦੁਸ਼ਟ ਸਬੈ ਤੁਮ ਘਾਵ ਹੋ ਆਪ ਹਾਥ ਦੇ ਮਿਹ ਬਚਾਵ ਹੋ सुखी बस मोर परिवार सेवक सेक सब तारा मोर अच्छा न जग्र है सब बैरन को आज संगरी है पूरन होए हमारी आशा तोर भजन की रह प्यासा तुम्हें शाड कोई आवर ना त्या जो भर चाहो सुतुम ते पाऊ ਸੇਵਕ ਸਿੱਖ ਹਮਾਰੇ ਤਾਰੀ ਹੈ ਚੋਂ ਚੋਂ ਸਤਰ ਹਮਾਰੇ ਮਾਰੀ ਹੈ ਮਾਪ ਹਾਤ ਤੇ ਮੁਝੇ ਅਭਰੀਏ ਮਰਨ ਕਾਲ ਦਾ ਤਰਾਸ ਨਿਵਰੀਏ ਹੋ ਜੋ ਸਦਾ ਹਮਾਰੇ ਪਛਾ ਸ੍ਰੀ ਅਸਤੋ ਚੂ ਘਰ ਹੋਰ ਚਾ ਰਾਖ ਲੈ ਹੋ ਮਹਰਾ ਹਨਹਾਰੇ ਸਾਹਿਬ ਸੰਤ ਸਹਾਏ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤਮਹ ਪਰੇ ਚਤਰ ਤਸ ਗਾਂਤਾ ਕਾਲ ਪਾਇ ਬ੍ਰਹਮਾ ਬਵਤਰਾ ਕਾਲ ਪਾਇ ਸਿਵ ਜੂ ਅਵਤਰਾ ਕਾਲ ਪਾਇ ਕਰ ਬੇਸਨ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋਗੀ ਸਿਵ ਕੀਓ ਬੇਦਰਾਜ ਬ੍ਰਹਮਾ ਜੂਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ जावनकाल काल सब जगत बनायो देव दैत जचन उपजायो एक अवतारा सोई गुरु हु नमस्कार सकल प्रजा आप स्वारि सेवकन को सिवगुण सुख दियो सदरन को पल मोहब कि कडगड के आंतर की जाने की पीर पहचानत चीटी ते असथूला सब पार कृपा दृष्ट कर हूला संतन दुख पाए ते दुखी सुख पाए साधन के सुखी एक एक की पीर पछाने घर घर के पड़बड़ की जाने जब उत करक ग्रा कर तारा प्रजा तरत तब देही अपारा जब आकर करत हो कब हो तो मैं मिलत देहे तर सब हो ਜੇਤੇ ਬਾਦਨਾ ਸ੍ਰੇਸ਼ਟ ਸਭ ਧਾਰੈ ਆਪ ਆਪਣੀ ਬੋਜ ਉਚਾਰੈ ਤੁਮ ਸਭ ਹੀ ਤੇ ਰਹਤ ਨਿਰਾਲਮ ਜਾਨਤ ਬੇਦ ਭੇਦ ਅਰ ਆਲਮ ਨਰਨਕਾਰ ਨਰਬਕਾਰ ਨਰlamb ਆਤ ਅਨੀਲ ਅਨਾਦ ਅਸੰਪ ਤਾਕਾ ਮੋਡ ਉਚਾਰਤ ਭੇਦਾ ਜਾ ਕੋ ਭੇਵਨਾ ਪਾਵਤ ਬੇਦਾ ਤਾਕੋ ਕਿਰਪਾ ਹੰ ਹਨਮਾਨਤ ਮਹਾ ਮੋਡ ਕਛ ਭੇਦ ਨਾ ਜਾਣਤ महा देव को कहਤ सदा सेवर कारका चੀनतනहफव आपਆपनी බोध جيਤ बरणਤ पनपनਤ हਤਤ तम्रा ਲखाना जाय पसारा कहබीद सजा प्र सम संसारा एकਕਰपा ਨपसरपा रਕपराव नहींभूपा अਜचਰज सेਤਜਕਨ उत्ਤपज खाਨ බहर රचਦන්නේ. ਕਹੋ ਹੋਲ ਰਾਜਾ ਹਵੇ ਬੈਠਾ ਕਹੋ ਸਿਮਟ ਪਿਆਸ ਅੰਗਰੇ ਕੈਟਾ ਸਕਲੇ ਸ੍ਰੇਸ਼ਟ ਦਿਖਾਇਆ ਚੰਪਾਵ ਆਤ ਜਗਾਤ ਸਰੂਪ ਸਿਯੰ ਭਾਵ ਅਬਰਚਾ ਮੇਰੇ ਤਮ ਕਰੋ ਸਿਖ ਉਪਾਰ ਆ ਸਿਖ ਸੰਗਰ ਦੁਸ਼ਟ ਜیتے ਓਟਵ ਤੁਤ ਪਾਤਾ ਸਖਲ ਮਲੇਚ ਗੋਰ ਰੰਗ ਕਾਤਾ ਜੀ ਅਸੇ ਤੂਜ ਤਵ ਸਰਨੀ ਪ੍ਰੇਤਨ ਕੇ ਦੁਸ਼ਟ ਦੁਗਤ ਹਵੇ ਮਰੇ ਔਰਖ ਜਾਵਨ ਪਾਗ ਪਰੇ ਤਿਹਾਰੇ ਤਨ ਕੇ ਤਮ ਸੰਕਟ ਸਬ ਟਾਰੇ ਜੋ ਕਲ ਕੋ ਇਕ ਬਾਰ ਤੇ ਆਇ ਹੈ ਤਾ ਕੇ ਖਾਲ ਨਿਕਟ ਨੇ ਆਹੈ ਕਰ ਚਾ ਹੋਏ ਤਾਹੇ ਸਭ ਕਾਲਾ ਡੋਸ਼ਟ ਅਰਿਸ਼ਟ ਤਰੇ ਤਤ ਕਾਲਾ ਕਰ ਪਾ ਦ੍ਰਿਸ਼ਟ ਤਨ ਜਾਹੇ ਨਿਹਰ ਹੋ ਤਾ ਕੇ ਤਾਪ ਤਨਕ ਮੋਹਰ ਹੋ ਰਹਿ ਦਸਦ ਕਰਮ ਸਭ ਹੋਈ ਦੁਸ਼ਟਿ ਸ਼ਬਸ਼ ਸਕੇ ਨ ਕੋਈ ਇੱਕ ਬਾਰ ਜਿੰਤ ਮੈਂ ਸਬਰ ਆਕਾਲ ਵਾਸਤੇ ਤਾਹ ਯ ਬਾਰਾ ਜੇ ਨਰ ਨਾਮ ਤੇ ਹਰ ਕਾਹ ਦਰਦ ਦੁਸ਼ਟ ਦੁਗਤੀ ਰਹਾ ਕਾਰਕ ਕੇ ਤਮੈ ਸਰਨ ਤੇ ਹਰੀ ਆਪ ਹਾਥ ਦੇ ਲਹੁ ਬਾਰੀ ਸਰਬ ਠੌਰ ਮੋਹ ਸਹਾਈ ਦੁਸ਼ਟ ਤੋਤੇ ਲਹੁ ਬਚਾਈ ਸਤਿਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਕਬੇ ਬਾਚ ਬੇਂਤੀ ਚੌਪਈ ਪਾਤ ਸਾਹੀ ਦਸਮੀ ਅਮਰੇ ਕਰੋ ਹਾਥ ਦਰਚਾ ਪੂਰਨ ਹੋਏ ਚਿਤ ਕੀ ਇਚਾ ਤਵ ਚਰਨਨ ਮਾਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਅਮਰੇ ਦੁਸ਼ਟ ਸਬੈ ਤੁਮ ਘਾਵਹੁ ਆਪ ਹਾਥ ਦੇ ਮਹੇ ਬਚਾਵਹੁ सुखी बस है मोर परिवार सेवक सिख सबै तारा मोर अच्छा न जिग्र है रिया सब बैरन को आज संगरी है पूरन होए हमारी आशा तोर भजन की रह प्यासा तुम्हें तो चाड़ कोई आवर ना त्याऊ जो बर चाहो सुतुम ते दे पाऊ ਸੇਵਕ ਸਿਖ ਹਮਾਰੇ ਤਾਰਿ ਹੈ ਚੌਂ ਚੌਨ ਸਤਰ ਹਮਾਰੇ ਮਾਰਿ ਹੈ ਮਾਪ ਹਾਤ ਤੇ ਮੁਝੇ ਅਭਰੀਏ ਮਰਨ ਕਾਲਗਾ ਤਰਾਸ ਨਿਵਰੀਏ ਓ ਜੋ ਸਦਾ ਹਮਾਰੇ ਪਚਾ ਸ੍ਰੀ ਅਸਤੋ ਚੂ ਘਰ ਹੋਰ ਚਾ ਰਾਖ ਲੈ ਹੋ ਮਹਰਾਖ ਹਨਾਰੇ ਸਾਹਿਬ ਸੰਤ ਸਹਾਏ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤਮਹ ਪਰੇ ਚਤਰ ਦਸ ਗਾਂਤਾ ਕਾਲ ਪਾਇ ਬ੍ਰਹਮਾ ਬਵਤਰਾ ਕਾਲ ਪਾਇ ਸਿਵ ਜੂ ਅਵਤਰਾ ਕਾਲ ਪਾਇ ਕਰ ਬੇਸਨ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋਗੀ ਸਿਵ ਕੀਓ ਬੇਦਰਾਜ ਬ੍ਰਹਮਾ ਜੂਤੀਓ ਜਵਨ ਕਾਲ ਸਭ ਲੋਕ ਸਵਾਰ ਨਮਸਕਾਰ ਹੈ ਤਾਹੇ ਹਮਾਰਾ जावनकाल काल सब जगत बनायो देव दैत जचन उपजायो एक अवतारा सोई गुरु हमारा हु नमस्कार नमस्कारहि को हमारी सकल प्रजा जन आप सवारी सेवकन को सिवगुण सुख दियो सदरन को पल मोहबध के आंतर की जानत पले भरे की पीर पहचानत चीटी ते असथूला सब पार कृपा दृष्ट कर भूला संतन दुख पाए ते दुखी सुख पाए साधन के सुखी एक एक की पीर पछाने घर घर के पड़बड़ की जाने जब उत करक करता कर तारा प्रजा तरत तब देही अपारा जब आकर करत हो कब हो तो तुम मैं मिलत देहि तर सब हो ਜੇਤੇ ਬਾਦਨਾ ਸ੍ਰੇਸ਼ਟ ਸਭ ਧਾਰੈ ਆਪ ਆਪਣੀ ਬੋਜ ਉਚਾਰੈ ਤੁਮ ਸਭ ਹੀ ਤੇ ਰਹਤ ਨਰਾਲਮ ਜਾਨਤ ਬੇਦ ਭੇਦ ਅਰ ਆਲਮ ਨਰਨਕਾਰ ਨਰਬਕਾਰ ਨਰਲੰਬ ਆਤ ਅਨੀਲ ਅਨਾਦ ਅਸੰਭ ਤਾਕਾ ਮੋੜ ਉਚਾਰਤ ਭੇਦਾ ਜਾ ਕੋ ਪੇਵਨਾ ਪਾਵਤ ਬੇਦਾ ਤਾਕੋ ਕਿਰਪਾ ਹਲ ਹਨੂਮਾਨਤ ਮਹਾ ਮੋੜ ਕਛ ਭੇਦਨਾ ਜਾਨਤ महा देव को कहत सदा सेवनरनकारकाचීनतනफव आपਆपनी බोध हैැ جيति බरनातpē නपन तो हिතਤ तम्रा ਲखाना जायපसारा कहැබीद सजा प्रथम संसारा ඒකपा ਨපसरपा रकප औररावने पूප अண்டजचරज सेतजनी उතුපුජखाਨ බहर රचदिන්නේ. ਕਹੋ ਫੂਲ ਰਾਜਾ ਹਵੇ ਬੈਠਾ ਕਹੋ ਸਿਮਟ ਭਿਆਸ ਅੰਗਰੇ ਕੈਟਾ ਸਕਲੇ ਸ੍ਰੇਸ਼ਟ ਦਿਖਾਇਆ ਚੰਪਾਵ ਆਤ ਜਗਾਤ ਸਰੂਪ ਸਿਯੰ ਭਾਵ ਅਬਰਚਾ ਮੇਰੇ ਤਮ ਕਰੋ ਸਿਖ ਉਬਾਰ ਅ ਸਿਖ ਸੰਗਰ ਡੋਸ਼ਟ ਜیتے ਓਟਵ ਤੁਤ ਪਾਤਾ ਸਖਲ ਮਲੇ ਚਗੋਰ ਰੰਗਾਤਾ ਜੇ ਅਸੇ ਤੂਜ ਤਵ ਸਰਨੇ ਪ੍ਰੇਤਨ ਕੇ ਦੋਸ਼ਟ ਦੁਗਤ ਹਵੇ ਮਰੇ ਔਰਖ ਜਾਵਨ ਪਾਗ ਬਰੇ ਤਿਹਾਰੇ ਤਨ ਕੇ ਤਮ ਸੰਕਟ ਸਬ ਟਾਰੇ ਜੋ ਕਲ ਕੋ ਇਕ ਬਾਰ ਆਇ ਹੈ ਤਾਕੇ ਕਾਲ ਨਿਕਟ ਨੇ ਆਇ ਹੈ ਕਰ ਚਾ ਹੋਏ ਤਾਹੇ ਸਭ ਕਾਲਾ ਡੋਸ਼ਟ ਅਰੇਸ਼ਟ ਤ੍ਰੇਤ ਕਾਲਾ ਕਰ ਪਾ ਦ੍ਰਿਸ਼ਟ ਤਨ ਜਾਹੇ ਨਿਹਰ ਹੋ ਤਾਕੇ ਤਾਪ ਤਨਕ ਮੋਹਰ ਹੋ ਰਹਿ ਦਸੈਦ ਕਰਮ ਸਭ ਹੋਈ ਦੁਸ਼ਟਿ ਸ਼ਵਸ਼ ਸਕੇ ਨ ਕੋਈ ਇੱਕ ਬਾਰ ਜਿੰਤ ਮੈਂ ਸਬਰ ਆਕਾਲ ਵਾਸਤੇ ਤਾਹੇ ਬਾਰਾ ਜੇ ਨਰ ਨਾਮ ਤੇ ਹਰ ਕਾਹ ਦਰਦ ਦੁਸ਼ਟ ਦੁਗਤੀ ਰਹਾ ਕਾਰਕ ਕੇ ਤਮੈ ਸਰਨ ਤੇ ਹਰੀ ਆਪ ਹਾਥ ਦੇ ਲਹੁ ਬਾਰੀ ਸਰਬ othor ਮੋ ਸਹਾਈ ਦੁਸ਼ਟ ਤੋਤੇ ਲਹੁ ਬਚਾਈ ਵਾਹ ਰੂਜੀ ਕਾ ਆਕਾਲ ਸਾ ਵਾਹ ਰੂਜੀ ਕੀ